ਸ੍ਰੀ ਰਾਗ ਮਹੱਲਾ ਪੰਜਵਾਂ। ਸੰਤ ਜਨੋ ਸੁਣ ਭਾਈਹੋ, ਛੂਟਨ ਸਾਚੈ ਨਾਇ।
ਹਾਂ, ਫਿਰ ਪੜ੍ਹੋ। ਸੰਤ।
ਸੰਤ ਜਨੋ ਸੁਣ ਭਾਈਹੋ, ਛੂਟਨ ਸਾਚੈ ਨਾਇ।
ਸੰਤ ਜਨੋ
ਸੁਣ ਭਾਈਹੋ, ਛੂਟਨ ਸਾਚੈ ਨਾਇ।
ਹਾਂ, ਸ੍ਰੀ ਗੁਰੂ ਪੰਜਵੇਂ ਪਾਤਸ਼ਾਹ ਸ੍ਰੀ ਸਾਹਿਬ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਹੇ ਸੰਤੋ ਅਤੇ ਸਤ ਸੰਗੀਓ, ਭਲੇ ਪੁਰਸ਼ੋ। ਹਾਂ, ਕਿਉਂਕਿ ਸੰਗਤ ਵਿੱਚ ਕੋਈ ਸੰਤ ਵੀ ਹੁੰਦੇ ਨੇ, ਕੋਈ ਰੱਬ ਨੇ ਪਿਆਰੇ ਭਜਨ ਬੰਦਗੀ ਕਰਨੇ ਵਾਲੇ ਵੀ ਹੁੰਦੇ ਨੇ। ਹਾਂ, ਗੁਰੂ ਜੀ ਨੇ ਸਾਂਝਾ ਉਪਦੇਸ਼ ਦਿੱਤਾ। ਪੜ੍ਹੋ।
ਸੰਤ ਜਨੋ ਸੁਣ ਭਾਈਹੋ।
ਹੇ ਸੰਤ ਜਨੋ, ਹੇ ਗੁਰੂ ਪਿਆਰਿਓ, ਹਾਂ, ਸਾਰੇ ਸੁਣੋ।
ਛੂਟਨ ਸਾਚੈ ਨਾਇ।
ਇਹ ਜਿਹੜਾ ਜਨਮ ਮਰਨ ਤੋਂ ਛੁਟਕਾਰਾ ਹੈ, ਇਹ ਉਸ ਵਾਹਿਗੁਰੂ ਦਾ ਗੁਰੂ ਵਾਲਾ ਬਣ ਕੇ, ਗੁਰੂ ਵਾਲਾ ਬਣ ਕੇ ਉਸ ਗੁਰੂ ਦਾ ਦਿੱਤਾ ਹੋਇਆ ਨਾਮ, ਵਾਹਿਗੁਰੂ ਨਾਮ ਜਪ ਕੇ ਹੀ ਛੁਟਕਾਰਾ ਹੋਵੇਗਾ। ਕਿਉਂਕਿ ਅਸੀਂ ਇਸ ਦੇਹ ਵਿੱਚ ਕੈਦ ਹਾਂ, ਸਾਡੀ ਆਤਮਾ ਦੇਹ ਵਿੱਚ ਕੈਦ ਹੈ। ਇਹ ਤਿੰਨਾਂ ਸ਼ਰੀਰਾਂ 'ਚ ਕੈਦ ਹੈ, ਤਿੰਨਾਂ ਸ਼ਰੀਰਾਂ 'ਚ ਕੈਦ ਹੈ। ਇਹ ਨਾਮ ਜਪ ਕੇ ਹੀ ਛੁਟਕਾਰਾ ਹੋਵੇਗਾ। ਜਿਸ ਤਰ੍ਹਾਂ ਦੁੱਧ ਪਾਣੀ ਵਿੱਚ ਕੈਦ ਹੈ, ਪਾਣੀ ਮਾਇਆ ਹੈ, ਦੁੱਧ ਜੋਤ ਹੈ, ਵਾਹਿਗੁਰੂ ਹੈ। ਹੁਣ ਖਟਿਆਈ ਪਵੇ ਦੁੱਧ ਵਿੱਚ, ਪਨੀਰ ਬਣ ਜਾਂਦਾ ਹੈ, ਪਾਣੀ ਵੱਖ ਹੋ ਜਾਂਦਾ ਹੈ ਤੇ ਦੁੱਧ ਵੱਖ ਹੋ ਜਾਂਦਾ ਹੈ। ਇਸੇ ਤਰ੍ਹਾਂ ਇਸ ਸਰੀਰ ਵਿੱਚ ਮਾਇਆ, ਸਰੀਰ ਮਾਇਆ ਨਾ ਪੁਤਲਾ ਹੈ ਤੇ ਵਿੱਚ ਵਾਹਿਗੁਰੂ ਰਲਿਆ ਹੋਇਆ ਹੈ, ਸਤ ਚਿਤ ਆਨੰਦ ਵਾਹਿਗੁਰੂ ਹੈ। ਨਾਮ ਰੂਪ ਮਾਇਆ ਹੈ, ਸਤ ਚਿਤ ਆਨੰਦ ਰਲ ਕੇ, ਹਾਂ, ਜਾਤ ਮੈਂ ਜੋਤ, ਜੋਤ ਮੈਂ ਜਾਤਾ। ਜਾਤ ਸਰੀਰ ਹੈ, ਜੋਤ ਵਾਹਿਗੁਰੂ ਹੈ। ਹਾਂ, ਜਾਤ ਮੈਂ ਜੋਤ, ਜੋਤ ਮੈਂ ਜਾਤਾ, ਦੋਏ ਰਲੇ ਹੋਏ ਨੇ। ਅਕਲ ਕਲਾ, ਅਕਲ ਸਰੀਰ ਹੈ, ਕਲਾ ਵਾਹਿਗੁਰੂ ਹੈ।
ਸਰੀਰ ਕਲਾ ਤੋਂ ਰਹਿਤ ਹੈ, ਜੜ ਹੈ, ਅਕਲ ਹੈ। ਕਲਾ ਚੇਤਨ ਹੈ, ਵਾਹਿਗੁਰੂ ਹੈ। ਅਕਲ ਕਲਾ ਭਰਪੂਰ ਰਿਹਾ। ਇਹ ਵਾਹਿਗੁਰੂ ਤੇ ਮਾਇਆ ਰਲੇ ਹੋਏ ਨੇ। ਇਹ ਸਰੀਰ ਵਿੱਚ ਜੀਵ ਆਤਮਾ ਵਾਹਿਗੁਰੂ ਦਾ ਪੁੱਤਰ, ਵਾਹਿਗੁਰੂ ਦਾ ਪੁੱਤਰ ਇਸ ਸਰੀਰ 'ਚ ਕੈਦ ਹੈ। ਇਹ ਨਾਮ ਜਪ ਕੇ ਛੁਟਕਾਰਾ ਹੋਵੇਗਾ, ਇਸ ਕੈਦ ਵਿੱਚੋਂ ਛੁਟਕਾਰਾ, ਜੰਮਣ ਮਰਨ ਤੋਂ ਛੁਟਕਾਰਾ। ਨਿਕਸ ਰੇ ਪੰਖੀ, ਜੀਵ ਆਤਮਾ ਨੂੰ ਉਪਦੇਸ਼ ਹੈ। ਉਹ ਕਹਿੰਦਾ ਕਿਵੇਂ ਨਿਕਲਾਂ? ਸ਼ਬਦ ਹੈ ਗੁਰਬਾਣੀ 'ਚ, ਸਿਮਰ ਹਰ ਪੰਖ, ਸਿਮਰ ਹਰ ਪੰਖ, ਸਿਮਰਨ ਦੇ ਖੰਭ ਲਾ ਕੇ, ਸਿਮਰਨ ਦੇ ਪੰਖ ਲਾ ਕੇ ਉੱਡ ਜਾ, ਉੱਡ ਜਾ ਸੂਖਸ਼ਮ ਮੰਡਲਾਂ 'ਚ, ਆਪਣੇ ਦੇਸ਼ ਵਿੱਚ ਚਲਿਆ ਜਾ। ਮਨੁੱਖਾ ਜਨਮ ਮਿਲਿਆ, ਹੁਣ ਜਾ ਸਕਦਾ ਹੈ। ਸਿਮਰ ਰੇ ਪੰਖੀ, ਹੇ ਜੀਵ ਆਤਮਾ ਪੰਛੀ, ਹਾਂ ਨਾ, ਨਿਕਸ ਰੇ ਪੰਛੀ, ਨਿਕਸ ਰੇ ਪੰਖੀ, ਇਹ ਜੀਵ ਆਤਮਾ ਇਸ ਸਰੀਰ ਰੂਪੀ ਪਿੰਜਰੇ ਚੋਂ ਨਿਕਲ ਜਾ, ਆਪਣੇ ਦੇਸ਼ ਵਿੱਚ ਚਲਿਆ ਜਾ, ਸੂਖਸ਼ਮ ਮੰਡਲਾਂ 'ਚ ਚੜ ਜਾ। ਉਹ ਕਹਿੰਦਾ ਕਿਵੇਂ ਨਿਕਲਾਂ? ਸਿਮਰ ਹਰ ਪੰਖ, ਸਿਮਰਨ ਕਰ, ਸਿਮਰਨ ਦੇ ਪੰਖ ਲਾ ਕੇ ਉੱਡ ਜਾ। ਜੁਗਤੀ ਹੈ, ਪੜੋ।
ਸੰਤ ਜਨਹੁ ਸੁਣ ਭਾਈਹੋ ਛੂਟਨ ਸਾਚੈ ਨਾਇ।
ਇਹ ਸਾਚਾ ਨਾਮ ਤੋਂ ਬਿਨਾਂ ਨਹੀਂ ਛੁਟਕਾਰਾ ਹੁੰਦਾ। ਹਾਂ।
ਗੁਰ ਕੇ ਚਰਨ ਸਰੇਵਣੇ ਤੀਰਥ ਹਰ ਕਾ ਨਾਉ।
ਗੁਰੂ ਦੇ ਚਰਨ ਸਰੇਵਣੇ ਪਰ ਨਾਮ ਸੇਵਾ ਸਿਮਰਨ ਕਰਨੀ, ਨਾਮ ਬਾਣੀ ਦਾ ਅਭਿਆਸ ਕਰਨਾ, ਕਥਾ ਕੀਰਤਨ ਸੁਣਨਾ।
ਤੀਰਥ ਹਰ ਕਾ ਨਾਉ।
ਬਈ ਤੀਰਥ ਜਿਹੜਾ ਹੈ ਹਰੀ ਦਾ ਨਾਮ ਹੈ, ਵਾਹਿਗੁਰੂ ਦਾ ਨਾਮ, ਇਹੀ ਤੀਰਥ ਹੈ, ਇਹੀ ਗੁਰੂ ਦੇ ਚਰਨ। ਹਾਂਜੀ।
ਆਗੈ ਦਰਗਹਿ ਮੰਨੀਐ।
ਹਾਂ।
ਮਿਲੈ ਨਿਥਾਵੈ ਥਾਉ।
ਅੱਗੇ ਦਰਗਾਹ ਵਿੱਚ ਮੰਨੀਐ, ਮਿਲੈ ਨਿਥਾਵੇਂ ਥਾਂ। ਅੱਗੇ ਦਰਗਾਹ 'ਚ ਮੁਕਤ ਅਵਸਥਾ ਪ੍ਰਾਪਤ ਹੋਏਗੀ, ਸੱਚਖੰਡ ਥਾਂ ਮਿਲੇਗੀ। ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਹਾਂਜੀ।
ਭਾਈ ਰੇ ਸਾਚੀ ਸਤਿਗੁਰ ਸੇਵ।
ਇਹ ਭਾਈ ਰੇ ਸਾਚੀ ਸਤਿਗੁਰ, ਸਤਿਗੁਰ ਸੱਚਾ, ਤੂੰ ਸੇਵਾ ਵੀ ਸੱਚੀ ਕਰ, ਸੱਚੇ ਦਿਲੋਂ ਕਰ, ਹਾਂ, ਸੱਚੇ ਮਨ ਨਾਲ ਸੇਵਾ ਕਰ।
ਸਤਿਗੁਰ ਤੁਠੈ ਪਾਈਐ।
ਸਤਿਗੁਰੂ ਤੁਠੈ ਪਾਈਐ,
ਪੂਰਨ ਅਲਖ ਅਭੇਵ।
ਹਾਂ, ਜੇ ਗੁਰੂ ਸੱਚੇ ਦਿਲੋਂ ਸੱਚੇ ਗੁਰੂ ਦੀ ਜਦ ਸੇਵਾ ਕੀਤੀ ਜਾਏ, ਗੁਰੂ ਵਾਲਾ ਬਣ ਕੇ, ਤੇ ਹਾਂ, ਸਤਿਗੁਰ
ਤੂਠੈ ਪਾਈਐ।
ਸਤਿਗੁਰੂ ਖੁਸ਼ ਹੋਏਗਾ, ਖੁਸ਼ ਹੋਏਗਾ ਤੇ ਤੈਨੂੰ ਮੁਕਤ ਅਵਸਥਾ, ਪ੍ਰਭੂ ਪ੍ਰਾਪਤੀ ਬਖਸ਼ਿਸ਼ ਕਰੇਗਾ ਗੁਰੂ।
ਪੂਰਨ ਅਲਖ ਅਭੇਵ।
ਉਹ ਪੂਰਨ ਪਰਮੇਸ਼ਰ ਅਲਖ ਅਭੇਵ, ਜਿਹਦਾ ਕੋਈ ਭੇਤ ਨਹੀਂ ਪਾ ਸਕਦਾ, ਜਿਹਨੂੰ ਕੋਈ ਪਛਾਣ ਨਹੀਂ ਸਕਦਾ, ਉਸ ਪ੍ਰਭੂ ਦੀ ਪ੍ਰਾਪਤੀ ਗੁਰੂ ਦੀ ਸੇਵਾ ਕਰਿਆਂ ਹੋਏਗੀ। ਗੁਰੂ ਦਾ ਦਿੱਤਾ ਹੋਇਆ ਨਾਮ ਜਪਣਾ ਤੇ ਸੇਵਾ ਕਰਨਿਆਂ ਉਸ ਵਾਹਿਗੁਰੂ ਦੀ ਪ੍ਰਾਪਤੀ ਪੂਰਨ ਅਲਖ ਅਭੇਵ, ਜਿਹਦਾ ਕੋਈ ਭੇਤ ਨਹੀਂ ਅੱਜ ਦਿਨ ਤੱਕ ਪਾ ਸਕਿਆ। ਹਾਂ।
ਰਹਾਉ। ਸਤਿਗੁਰ ਵਿਟੋ ਵਾਰਿਆ, ਜਿਨ ਦਿੱਤਾ ਸਚ ਨਾਉ।
ਹਾਂ, ਪਰ ਅਸਲੀ ਜੋ ਸੇਵਾ ਹੈ, ਸਤਿਗੁਰ ਵਿਟੋ ਵਾਰਿਆ, ਜਿਹੜਾ ਗੁਰੂ ਤੋਂ ਤਨ ਮਨ ਧਨ ਵਾਰ ਦੇਵੇ, ਗੁਰੂ ਅੱਗੇ ਆਪਾ ਗਵਾ ਦੇਵੇ। ਹਾਂ, ਸਤਿਗੁਰ ਵਿਟੋ ਵਾਰਿਆ,
ਸਤਿਗੁਰ ਵਿਟੋ ਵਾਰਿਆ, ਜਿਨ ਦਿੱਤਾ ਸਚ ਨਾਉ।
ਜਿਸ ਨੇ ਨਾਮ ਦਿੱਤਾ ਉਸ ਅੱਗੇ ਵਾਰ ਦੇਵੇ। ਹਾਂ, ਗੁਰੂ ਅੱਗੇ।
ਅਨ ਦਿਨ ਸੱਚ ਸਲਾਹ।
ਫਿਰ ਦਿਨ ਰਾਤ ਨਾਮ ਜਪੇ। ਹਾਂ,
ਸੱਚੇ ਕੇ ਗੁਣ ਗਾਓ।
ਉਸ ਵਾਹਿਗੁਰੂ ਨੇ ਗੁਣ ਗਾਵੇ ਦਿਨ ਰਾਤ, ਗੁਰਬਾਣੀ, ਗੁਰਬਾਣੀ ਗਾਣਾ ਤੇ ਨਾਮ ਜਪਣਾ। ਹਾਂ,
ਸੱਚ ਖਾਣਾ ਸੱਚ ਪਹਿਨਣਾ।
ਜਦੋਂ ਇਹ ਗੁਰੂ ਕੀ ਤਨ ਮਨ ਧਨ ਸਭ ਦੇ ਦੇਗਾ, ਦਿਨ ਰਾਤ ਸੇਵਾ ਸਿਮਰਨ ਗੁਰੂ ਦੀ ਭਗਤੀ ਕਰੇਗਾ, ਫਿਰ ਸਾਰਾ ਹੀ ਵਾਹਿਗੁਰੂ ਬਣ ਜਾਏਗਾ, ਗਿਆਨ ਇਹਨੂੰ ਪ੍ਰਾਪਤ ਹੋ ਜਾਏਗਾ। ਹੁਣ ਪੜੋ।
ਸੱਚ ਖਾਣਾ ਸੱਚ ਪਹਿਨਣਾ।
ਸੱਚ ਖਾਣਾ, ਮੂੰਹ ਵੀ ਬ੍ਰਹਮ ਰੂਪ ਹੈ, ਖਾਣਾ ਪੀਣਾ ਵੀ ਬ੍ਰਹਮ ਰੂਪ ਹੈ, ਸਰੀਰ ਵੀ ਬ੍ਰਹਮ ਰੂਪ ਹੈ, ਬਦੇ ਹੈ, ਤੇ ਕਪੜਾ ਵੀ ਬ੍ਰਹਮ ਰੂਪ ਹੈ। ਸੱਚ ਖਾਣਾ ਸੱਚ, ਹਾਂ, ਬਦੇ ਅਵਸਥਾ ਆ ਗਈ।
ਪਹਿਨਣਾ।
ਹਾਂ,
ਸੱਚੇ ਸੱਚਾ ਨਾਉ।
ਉਸ ਸੱਚੇ ਵਾਹਿਗੁਰੂ ਦਾ ਸੱਚਾ ਨਾਮ ਹੈ। ਖਾਣਾ ਪੀਣਾ ਵੀ ਵਾਹਿਗੁਰੂ ਬ੍ਰਹਮ ਰੂਪ ਹੈ, ਕਪੜਾ ਵੀ ਬ੍ਰਹਮ ਰੂਪ, ਸਭ ਕੋਈ ਸੰਸਾਰ ਬ੍ਰਹਮ ਰੂਪ ਬਣ ਜਾਂਦਾ ਹੈ।
ਸਾਸ ਗਰਾਸ ਨਾ ਵਿਸਰੈ।
ਹਾਂ, ਪਰ ਇਹ ਅਵਸਥਾ ਪ੍ਰਾਪਤ ਕਰਨ ਵਾਸਤੇ ਸਾਸ ਗਰਾਸ ਨਾ ਵਿਸਰੈ। ਹਾਂ, ਅੱਠੇ ਪਹਿਰ ਲਿਵ ਲੱਗੇ। ਹਾਂ,
ਸਫਲ ਮੂਰਤ ਗੁਰ ਆਪ।
ਉਹ ਸਫਲ ਮੂਰਤ ਗੁਰ ਆਪ, ਗੁਰੂ ਪਰਮੇਸ਼ਰ ਦੀ ਮੂਰਤ ਹੈ।
ਗੁਰ ਜੇਵੜ ਅਵਰ ਨਾ ਦਿਸਈ।
ਗੁਰੂ ਵਰਗਾ ਹੋਰ ਕੋਈ ਨਹੀਂ।
ਆਠ ਪਹਿਰ ਤਿਸ ਜਾਪ।
ਹਾਂ, ਅੱਠੇ ਪਹਿਰ ਗੁਰੂ ਕੀ ਜਪਣਾ, ਦਿਨ ਰਾਤੀ ਜਪਣਾ।
ਨਦਰ ਕਰੇ ਤਾਂ ਪਾਈਐ, ਸਚ ਨਾਮ ਗੁਣ ਤਾਸ।
ਗੁਰੂ ਜਦੋਂ ਨਦਰ ਕਰੇਗਾ, ਗੁਰੂ ਸੇਵਾ ਤੇ ਪ੍ਰਸੰਨ ਹੋਏਗਾ, ਫਿਰ ਸਚ ਨਾਮ ਗੁਣ ਤਾਸ ਪਰਮੇਸ਼ਰ ਵਾਹਿਗੁਰੂ ਕੀ ਪਾਏਗਾ। ਪਹਿਲਾਂ ਗੁਰੂ ਸ਼ੁੱਧ ਕਰਦਾ ਹੈ, ਗੁਰੂ ਇਹਨੂੰ ਪਾਸ ਕਰਦਾ ਹੈ, ਤਦ ਪ੍ਰਭੂ ਆਪਣੇ ਚ ਮਿਲਾਂਦਾ ਹੈ ਵਾਹਿਗੁਰੂ। ਗੁਰੂ ਦਾ ਪਾਸ ਹੋਇਆ ਹੋਇਆ, ਗੁਰੂ ਇਸ ਨੂੰ ਸਾਫ਼ ਕਰੇਗਾ, ਸ਼ੁੱਧ ਕਰੇਗਾ, ਭਗਤੀ ਕਰਾਏਗਾ, ਅਭਿਆਸ ਕਰਾਏਗਾ, ਨਾਮ ਜਪਾਏਗਾ, ਫਿਰ ਪਰਮੇਸ਼ਰ ਇਸ ਨੂੰ ਆਪਣੇ ਵਿੱਚ ਮਿਲਾ ਲੈਂਦਾ ਹੈ। ਜਿਸ ਤਰ੍ਹਾਂ ਬੱਚੇ ਨੂੰ ਮਾਂ, ਮਾਤਾ ਬੱਚੇ ਨੂੰ ਨਵਾ ਧਵਾ ਕੇ ਸਾਫ਼ ਕਰਦੀ ਹੈ, ਸੋਹਣਾ ਧੋਤਾ ਹੋਇਆ ਚੋਲਾ ਪਾਉਂਦੀ ਹੈ, ਪਿਤਾ ਝੱਟ ਚੁੱਕ ਕੇ ਗਲੇ ਨਾਲ ਲਾ ਲੈਂਦਾ ਹੈ। ਹਾਂ, ਇਸੇ ਤਰ੍ਹਾਂ ਗੁਰੂ ਸ਼ੁੱਧ ਕਰਦਾ ਹੈ, ਵਾਹਿਗੁਰੂ ਇਸ ਨੂੰ ਗਲੇ ਨਾਲ ਲਾ ਲੈਂਦਾ ਹੈ, ਆਪਣੇ ਵਿੱਚ ਮਿਲਾ ਲੈਂਦਾ ਹੈ।
ਗੁਰ ਪਰਮੇਸ਼ਰ ਏਕ ਹੈ, ਸਭ ਮਹਿ ਰਹਿਆ ਸਮਾਏ।
ਗੁਰੂ ਪਰਮੇਸ਼ਰ ਇੱਕੋ ਹੀ ਹੈ, ਸਭ ਮਹਿ ਰਹਿਆ ਸਮਾਏ। ਗੁਰੂ ਵੀ ਸਰਵ ਵਿਆਪੀ ਹੈ, ਪਰਮੇਸ਼ਰ ਵੀ ਸਰਵ ਵਿਆਪੀ ਹੈ, ਇੱਕੋ ਹੀ ਹੈ। ਗੁਰੂ ਦਾ ਨਿਰਗੁਣ ਸਰੂਪ ਨਾ ਦਿਸਣ ਵਾਲਾ ਵਾਹਿਗੁਰੂ ਹੈ, ਤੇ ਵਾਹਿਗੁਰੂ ਦਾ ਸਰਗੁਣ ਸਰੂਪ ਦਿਸਣ ਵਾਲਾ ਉਹ ਗੁਰੂ ਹੈ। ਦੋਏ ਇੱਕੋ ਹੀ।
ਜਿਨ ਕੋ ਪੂਰਬ ਲਿਖਿਆ, ਸੇਈ ਨਾਮ ਧਿਆਏ।
ਜਿਨ੍ਹਾਂ ਦੇ ਮੱਥੇ ਤੇ ਪੂਰਬ ਲਿਖਿਆ ਹੈ, ਜਿਨ੍ਹਾਂ ਨੇ ਕੋਈ ਪਿੱਛੇ ਚੰਗੇ ਕਰਮ ਕੀਤੇ ਹੋਏ ਨੇ, ਕੋਈ ਭਜਨ ਪਾਠ, ਸੇਵਾ ਸਿਮਰਨ, ਕੋਈ ਸਤਸੰਗ ਕੀਤੇ ਹੋਏ ਨੇ, ਪਰਮੇਸ਼ਰ ਨੇ ਉਹਨਾਂ ਨੂੰ ਨਾਮ ਨੀ ਦਾਤ ਦਿੱਤੀ। ਉਹ ਇਸ ਦੁਨੀਆ 'ਚ ਆ ਕੇ ਨਾਮ ਜਪਦੇ ਨੇ, ਗੁਰੂ ਵਾਲੇ ਬਣ ਕੇ ਇਹ ਦਾਤ ਪਿੱਛੋਂ ਲੈ ਕੇ ਆਉਂਦੇ ਨੇ।
ਨਾਨਕ ਗੁਰ ਸਰਣਾਗਤੀ, ਮਰੈ ਨ ਆਵੈ ਜਾਏ।
ਗੁਰੂ ਜੀ ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਜਿਹੜਾ ਗੁਰੂ ਨੀ ਸ਼ਰਣਾਗਤੀ ਹੋ ਜਾਏ, ਭਾਵ ਆਪਣਾ ਤਨ ਮਨ ਧਨ ਗੁਰੂ ਨੂੰ ਸੌਂਪ ਦੇਵੇ, ਉਹ ਮਰੈ ਨਾ ਆਵੈ, ਉਹਦਾ ਮੁੱਲ ਪੈ ਜਾਏਗਾ। ਉਹ ਫਿਰ ਜੰਮਦਾ ਮਰਦਾ ਨਹੀਂ, ਜੰਮਣ ਮਰਨ ਚ ਕਦੇ ਨਹੀਂ ਆਵੇਗਾ। ਜਿਹੜਾ ਗੁਰੂ ਅੱਗੇ ਆਪਾ ਗਵਾ ਦੇਵੇ, ਤਨ ਵੀ ਤੇਰਾ, ਮਨ ਵੀ ਤੇਰਾ, ਧਨ ਵੀ ਤੇਰਾ, ਪ੍ਰਭ ਸਭ ਕੁਝ ਤੇਰਾ, ਆਪਾ ਗਵਾ ਦੇਵੇ, ਮੁੜ ਕੇ ਜਨਮ ਮਰਨ ਚ ਨਹੀਂ ਆਂਦਾ। ਸਰਣਾਗਤੀ।
ਸਰਣਾਗਤੀ, ਜਿਹੜਾ ਸਰਣ ਪੈ ਜਾਏ ਉਹਦੀ ਸਰਣਾਗਤ, ਜਿਹਦੀ ਸਰਣ ਪੈ ਕੇ ਗਤ ਹੋ ਜਾਵੇ, ਗਤ ਭਾਵ ਜੰਮਣ ਮਰਨ ਤੋਂ ਰਹਿਤ ਹੋ ਜਾਏ। ਹਾਂ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰਾ।